ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੰਧੂ ਸਾਹਿਬ ਕੋਲ ਪਹੁੰਚ ਚੁੱਕੇ ਜੀ, ਪਿੰਡ ਜੇਠੂਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਵੀ ਅੰਮ੍ਰਿਤਸਰ। ਦੇਖੋ, ਅੱਜ ਵੀ ਚਾਰ ਪੰਜ ਲਗਭਗ ਝੋਟੀਆਂ ਮੱਝਾਂ ਸੇਲ ਆ ਜੀ, ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਜੀ ਸੰਦੀਪ ਜੀ।
ਸਤਿ ਸ਼੍ਰੀ ਅਕਾਲ। ਹੋਰ ਬਾਈ ਜੀ, ਸਭ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ। ਹੋਰ?
ਹਾਂਜੀ।
ਸਾਰੇ ਵੀਰ ਭਰਾ ਜਿੰਨੇ ਵੀ ਵੇਖਦੇ ਆਪਾਂ ਨੂੰ, ਦੇਸ਼ਾਂ ਦੇ ਵਿਦੇਸ਼ਾਂ ਦੇ, ਸਾਰਿਆਂ ਨੂੰ ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀ ਕਰੋੜ ਕਰੋੜ ਵਧਾਈ ਹੋਵੇ।
ਵਧਾਈ ਹੋਵੇ।
ਸਾਰੀ ਦੁਨੀਆ ਤੇ ਗੁਰੂ ਸਾਹਿਬ ਦਾ ਜਿਹੜਾ ਦਿਨ ਲੋਕ ਮਨਾਉਣ ਡਏ ਆ।
ਬਸ ਜੀ ਬਸ। ਬਿਲਕੁਲ ਜੀ।
ਆਪਾਂ ਨੂੰ ਵੀ ਫਰਜ਼ ਬਣਦਾ ਆਪਾਂ ਯਾਦ ਕਰੀਏ।
ਹਾਂਜੀ, ਹਾਂਜੀ।
ਬਾਕੀ ਜਿੰਨੇ ਵੀਰ ਆਪਾਂ ਨੂੰ ਵੇਖਦੇ ਨਾ, ਤੁਹਾਡਾ ਸਾਰਿਆਂ ਦਾ ਬੜਾ ਹੀ ਧੰਨਵਾਦ ਹੈ। ਸੰਦੀਪ ਸਿਆਂ, ਇੰਨਾ ਹੀ ਲੋਕ ਮਾਣ ਕਰਦੇ ਆ ਵੀ 9 ਤਰੀਕ, 19 ਤਰੀਕ ਨੂੰ ਵੀਡੀਓ ਆਪਾਂ ਪਾਈ ਤੇ 20 ਤਰੀਕ ਨੂੰ 1-2 ਵਜੇ ਨਾਲ ਮਤਲਬ ਸਾਰਾ ਹੀ ਮਾਲ ਖੋਹ ਕੇ ਲੈ ਗਏ ਲੋਕ।
ਮਾਲ ਵਿਕ ਗਿਆ। ਖੋਹ ਕੇ ਲੈ ਗਏ। ਮਹੀਆਂ ਵੀ ਚੰਗੀਆਂ ਸੀ ਜੀ।
ਮਹੀਆਂ ਚੰਗੀਆਂ, ਇੱਕ ਮਹੀਂ ਸਗੋਂ ਮੈਂ ਘਰ ਲਾਈ ਸੀ ਟੀਕੇ ਵਾਲੀ। ਹਾਂਜੀ। ਮੈਂ ਚੱਲ ਦੁੱਧ 12-13 ਲੀਟਰ, ਉਹ ਵੀ ਮੱਝ ਵਿਕ ਗਈ ਤੇ ਸਾਰਾ ਇਹਨਾਂ ਭਾਅ ਚੰਗਾ ਸੀ।
ਉਹ ਲੇਵੇ ਵਾਲੇ ਕਿੱਥੇ ਚਲੇ ਗਏ?
ਇਹ ਗੁੰਮੀ ਵਾਲੀ?
ਹਾਂਜੀ, ਹਾਂਜੀ।
ਉਹ ਸਗੋਂ ਗੁੰਮੀ ਵਾਲੀ ਗਈ ਆ ਇੱਥੇ ਇਹਦੇ ਇਲਾਕੇ 'ਚ ਯਾਰ, ਕਾਦੀਆਂ ਦੇ ਇਲਾਕੇ 'ਚ, ਔਲਖ।
ਅੱਛਾ, ਔਲਖ, ਔਲਖ ਬੇਰੀਆਂ, ਹਾਂ।
ਔਲਖ ਬੇਰੀਆਂ। ਜਿਹੜੀ ਵੱਡੀ ਮੱਝ ਲੈਣੀ ਹੈ ਨਾ, ਵੀਰਾਂ ਸਾਰਿਆਂ ਅੱਗੇ ਬੇਨਤੀ ਆ ਵੀ ਅਣਜਾਣ ਬੰਦਾ ਨਾ ਲਿਆ ਕਰੋ। ਵੱਡੀ ਮੱਝ ਉਹ ਬੰਦਾ ਲਵੇ ਜਿਹੜਾ ਕਾਰੀਗਰ ਬੰਦਾ।
ਕਾਰੀਗਰ, ਬਿਲਕੁਲ।
ਮਾੜੀ ਮੱਝ ਨੂੰ ਵੀ ਚੰਗਾ ਬੰਦਾ ਨਿਖਾਰ ਲੂਗਾ ਤੇ ਨਿਖਰੀ ਮੱਝ ਨੂੰ ਵੀ ਜੇ ਮਤਲਬ ਅਨਾੜੀ ਬੰਦੇ ਕੋਲ ਚਲ ਗਈ ਤੇ ਖਰਾਬ ਹੋ ਜਾਂਦੀ।
ਖਰਾਬ ਹੋ ਜਾਂਦੀ ਬਾਈ ਜੀ, ਹੋ ਜਾਂਦੀ ਹੈ।
ਅਨਾੜੀ ਦਾ ਮਤਲਬ ਇਹ ਆ ਵੀ ਉਹਦੇ ਕੋਲ ਅੱਗੇ ਇੱਕ ਦੋ ਡੰਗਰ ਦੋ ਤਿੰਨ ਹੋਣ, ਬੰਦਾ ਕਾਰੀਗਰ ਹੋਵੇ ਤੇ ਉਹ ਸਾਂਭ ਸੰਭਾਲ ਕਰ ਲੈਂਦਾ। ਹੁਣ ਉਹ ਮੱਝ ਰੱਬ ਨੂੰ ਜਾਨ ਦੇਣ ਵਾਲੀ ਗੱਲ ਆ ਵੀ ਉਹਦੇ ਥੱਲੇ 14, 13.5, 14 ਲੀਟਰ ਪੱਕਾ ਦੁੱਧ ਹੈ।
ਦੁੱਧ ਹੈਗਾ ਨਾ।
ਹੁਣ ਉਹਨਾਂ ਬੰਦਿਆਂ ਨੇ ਮੇਰੇ ਕੋਲ ਖੜੀ, ਤੂੰ ਗੱਲ ਕਰ ਲਈ ਤੇ ਆਪਾਂ ਗੱਲਾਂ ਚੋਂ ਗੱਲ ਉਦਾਂ ਮੈਂ ਕਰਨੀ।
ਹਾਂਜੀ, ਹਾਂਜੀ।
20 ਤਰੀਕ ਨੂੰ ਮੇਰੇ ਕੋਲ ਮੱਝ ਗਈ ਤੇ 26, 27 ਤਰੀਕ ਉਹਨਾਂ ਦਾ ਫੋਨ ਆਇਆ ਵੀ ਮਹੀਂ ਥੱਲੇ ਦੁੱਧ 7 ਕਿਲੋ ਹੀ ਹੈ। ਮੈਂ ਕਿਹਾ 7 ਕਿਲੋ ਤੇ ਇੱਕ ਡੰਗ ਦਾ ਦੁੱਧ ਦਿੰਦੀ ਮੱਝ। ਹਾਂ। ਨਹੀਂ ਬਾਈ ਜੀ, ਉਹ ਮਤਲਬ ਜੀ ਨਹੀਂ ਲਾਇਆ ਮਹੀਂ ਨੇ ਜਾਂ ਪਸਮ ਦੀ ਨਹੀਂ ਜਾਂ ਕੀ ਚੱਕਰ ਆ। ਚਲੋ ਹੁਣ ਉਹ ਬੰਦਿਆਂ ਕੋਲ ਮੈਂ ਵੀਡੀਓ ਵਾਡੀਓ ਪਵਾਈ, ਮੈਂ ਵੇਖਿਆ ਵੀ ਮੱਝ ਦਾ ਨਹੀਂ ਕਸੂਰ, ਬੰਦੇ ਨਰਮ ਆ ਥੋੜ੍ਹੇ ਜਿਹੇ। ਮਤਲਬ ਵੀ ਉਹਨਾਂ ਦੀ ਰਹਿਣ ਸਹਿਣ ਜੋ ਹੁਣ ਸਾਡਾ ਇੱਥੇ ਢੰਗ ਤਰੀਕਾ ਨਾ, ਅਸੀਂ ਤੇ ਹੱਥ ਜੋੜ ਕੇ ਕਹਿੰਦੇ ਜੇ, ਅਸੀਂ ਮਾਲ ਵੀ ਰਜਵਾਂ ਪਾਉਂਦੇ ਜੇ। ਹਾਂ। ਕੋਈ ਵਪਾਰੀ ਕਹਦੇ ਮੈਂ ਚੌਕਰ ਤੇ ਚੋਣਾ, ਚੌਕਰ ਚਾਕਰ ਤੇ ਅਸੀਂ ਨਹੀਂ ਜੇ ਚੋਂਦੇ, ਅਸੀਂ ਤੇ ਉਹ ਵੇਖ ਲਓ ਪੰਜਾਂ ਛੇਆਂ ਤਰ੍ਹਾਂ ਦਾ ਵੰਡ ਰੱਖਿਆ ਸੰਦੀਪ ਸਿਆਂ।
ਪਾਣਾ ਪੈਂਦਾ।
ਪੁੱਛ ਕੇ ਪਾਈਦਾ ਵੀ ਤੂੰ ਕਿਹੜਾ ਖਾਣਾ ਵਾ, ਜਿਹੜਾ ਖਾਣਾ ਉਹ ਪਾਈ ਜਾਈਦਾ।
ਬਾਈ ਸਹੀ।
ਜਿੰਨਾ ਖਾਣਾ ਓਨਾ ਹੀ ਪਾਈ ਜਾਈਦਾ। ਹਾਂਜੀ। ਇੱਥੇ ਕੋਈ ਗਿਣਤੀ ਮਿਣਤੀ ਦਾ ਵੰਡ ਨਹੀਂ ਜੇ ਪੈਂਦਾ। ਮੱਝਾਂ ਜੇ ਦੁੱਧ ਚੋਣਾ ਵਾ ਤੇ ਫਿਰ ਇਹਨਾਂ ਨੂੰ ਵੰਡ ਰਜਵਾਂ ਸੁੱਟਣਾ ਪੈਣਾ। ਉਹ ਮੱਝ ਨੂੰ ਮੇਰੇ ਹਿਸਾਬ ਨਾਲ ਮੈਂ 10 ਕਿਲੋ ਵੰਡ ਪਾ ਦਿੰਦਾ, ਉਹ ਖਾ ਲੈਂਦੀ। ਤੇ ਮੈਂ ਕਿਹਾ ਨਹੀਂ ਵੀ ਇਹ ਚਾਰੂ ਬੜੀ ਆ।
ਚਾਰੂ ਬੜੀ,
ਹੁਣ ਜਾ ਕੇ ਪਤਾ ਨਹੀਂ ਵੰਡ 'ਚ ਕਮੀ ਆ, ਉਹਨਾਂ 'ਚ ਕਮੀ, ਕੀ ਹੋਇਆ ਕੀ ਨਹੀਂ। ਚਲੋ ਥੋੜ੍ਹਾ ਜਿਹਾ ਉਹਨਾਂ ਨਾਲ ਮਤਲਬ ਵੀ ਹੈਗਾ ਤੇ ਅਫਸੋਸ ਹੀ ਆ ਵੀ ਵਿਚਾਰਿਆਂ ਮੱਝ ਖੜੀ ਤੇ ਥੋੜ੍ਹਾ ਜਿਹਾ ਉਹ ਨਾ ਸੈਟਿਸਫਾਈ ਨਹੀਂ ਹੋਏ ਬੰਦੇ।
ਤੇ ਗਾਹਕ ਸੈਟਿਸਫਾਈ ਹੋ ਜੇ ਤੇ ਅਸੀਂ ਖੁਸ਼ ਹੁੰਦੇ ਆਂ।
ਬਿਲਕੁਲ, ਬਿਲਕੁਲ ਜੀ।
ਤੇ ਜੇ ਗਾਹਕ, ਉਹ ਮੱਝ ਦੇ ਇੰਨੇ ਫੋਨ ਮੈਨੂੰ ਆਏ ਗੁੰਮੀ ਵਾਲੀ ਮਹੀਂ ਦੇ ਵੀ ਬੜੇ, ਤੇ ਅਗਲੇ ਦਿਨ ਮੰਡੀ 'ਚ ਵੀ ਮੈਨੂੰ ਬੜਿਆਂ ਨੇ ਪੁੱਛਿਆ ਵੀ ਸੰਧੂ ਸਾਹਿਬ, ਉਹ ਮੱਝ ਹੈਗੀ ਕਿ ਵਿਕ ਗਈ? ਮੈਂ ਕਿਹਾ ਮੱਝ ਵਿਕ ਗਈ ਯਾਰ। ਤੇ ਚਲੋ ਕਰਦੇ ਉਹਨਾਂ ਨਾਲ ਕੋਈ ਸੈਟਲਮੈਂਟ ਥੋੜ੍ਹੀ ਬਹੁਤੀ। ਉਹ ਕੋਈ ਮੈਨੂੰ ਆਂਹਦੇ ਮੱਝ ਬਦਲ ਦਿਓ, ਮੈਂ ਕਿਹਾ ਜੇ ਤੁਹਾਨੂੰ ਬਦਲ ਕੇ ਦਿੱਤੀ ਤੇ ਤੁਹਾਡਾ ਤਾਂ ਵੀ ਇਹੋ ਹਾਲ ਹੋ ਜਾਣਾ। ਕੋਈ ਨਾ ਕੋਈ ਇਹਦੇ ਨਾਲ ਕਰਦੇ ਆਂ। ਤੇ ਵੀਰਾਂ ਨੇ ਇੰਨੀ ਵੀਡੀਓ ਵੀਰ ਜੀ ਵੇਖੀ ਆ ਸੰਦੀਪ ਸਿੰਘ, 24 ਘੰਟਿਆਂ ਦੇ ਵਿੱਚ 16,000 ਵੀਡੀਓ ਆਪਣੀ ਚੱਲੀ ਕਿ ਨਹੀਂ?
ਚੱਲ ਗਈ। ਚੱਲੀ, ਚੱਲੀ ਜੀ।
ਤੇ ਇਹ ਪਰਮਾਤਮਾ ਦੀ ਕਿਰਪਾ ਵਾ ਤੇ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਆ। ਹੁਣ ਮੈਂ ਵੇਖਣ ਡਿਆ 22-23 ਹਜ਼ਾਰ ਵੀਡੀਓ ਆਪਣੀ ਚੱਲ ਗਈ 19 ਤਰੀਕ ਤੋਂ ਲੈ ਕੇ ਅੱਜ ਸਾਰੀ 4-5 ਤਰੀਕ ਹੋਈ।
ਬਿਲਕੁਲ ਜੀ।
ਤੇ ਚਲੋ ਬੜੇ ਲੋਕ ਪਿਆਰ ਕਰਦੇ ਆ ਤੇ ਕੰਮ ਥੋੜ੍ਹਾ ਸਾਫ਼ ਸੁਥਰਾ ਕਰੀਦਾ।
ਬਿਲਕੁਲ ਜੀ।
ਤੇ ਬਾਕੀ ਗੱਲ ਇਹ ਆ, ਫੋਨ ਬੜੇ ਆਉਂਦੇ ਆ, ਕਈਆਂ ਦੇ ਨਹੀਂ ਸੁਣੇ ਜਾਂਦੇ।
ਹਾਂਜੀ, ਹਾਂਜੀ।
ਉਹਨਾਂ ਤੋਂ ਆਪਾਂ ਮਾਫ਼ੀ ਚਾਹੁੰਦੇ ਆਂ।
ਬਿਲਕੁਲ ਜੀ।
ਜਿਹੜੇ ਵੀਰ ਕਰਦੇ ਉਹਨਾਂ ਅੱਗੇ ਬੇਨਤੀ, ਥੋੜ੍ਹਾ ਟਾਈਮ ਵੇਖ ਲਿਆ ਕਰੋ, 4:30 ਵਜੇ ਹੀ ਫੋਨ ਆਉਣ ਲੱਗ ਪੈਂਦੇ ਸਵੇਰੇ ਸਵੇਰੇ ਇੱਕ ਦਿਨ, ਤੇ ਪੁੱਛਦੇ ਪਿੰਡ ਹੀ ਆ। ਵੀਡੀਓ 'ਚ ਦੱਸਿਆ ਹੁੰਦਾ ਸਾਰਾ ਐਡਰੈਸ। 4:30 ਵਜੇ ਇੱਕ ਭਾਊ ਨੇ, ਤਿੰਨ ਵਾਰੀ ਮੈਂ ਚੁੱਕਿਆ ਨਹੀਂ, ਚੌਥੀ ਵਾਰੀ ਫੇਰ ਫੋਨ ਮੈਂ ਹਾਰ ਕੇ ਚੁੱਕ ਕੇ ਮੈਂ, ਆਂਹਦੇ ਮੱਝਾਂ ਹੈਗੀਆਂ? ਮੈਂ ਭਰਾ ਮੱਝਾਂ ਤੇ ਹੈਗੀਆਂ, ਦਿਨ ਤੇ ਚੜ੍ਹ ਲੈਣ ਦੇ, ਕੋਈ ਨਹੀਂ, ਮੱਝ ਤੈਨੂੰ ਦੇ ਦਾਂਗੇ। ਹੁਣ ਤੱਕ ਫੋਨ ਆ, ਉਦਣ ਤੋਂ ਲੈ ਕੇ ਹੁਣ ਤੱਕ 13-14 ਮੱਝਾਂ ਉਦਾਂ ਵੇਚ ਤੀਆਂ। ਚਲੋ ਫੋਨ ਤੁਸੀਂ ਕਰੋ, ਤੁਹਾਡੇ ਫੋਨ ਜਿਹੜੇ ਆ ਉਹ ਸਾਡੇ ਲਈ ਆਕਸੀਜਨ ਇੱਕ ਕਿਸਮ ਦੀ।
ਬਿਲਕੁਲ ਜੀ।
ਅਸੀਂ ਮਤਲਬ ਵੱਧਦੇ ਆਂ ਜਦੋਂ ਕੋਈ ਫੋਨ ਆਉਂਦਾ, ਸਾਨੂੰ ਚਾਅ ਚੜ੍ਹਦਾ। ਤੇ ਭੈਣ ਭਰਾਵਾਂ ਅੱਗੇ ਇਹੋ ਬੇਨਤੀ, ਇੱਥੇ ਆ, ਹੁਣ ਉਹ ਜਿੰਨੀਆਂ ਮੱਝਾਂ ਵੇਚੀਆਂ ਸਾਰੇ ਬੰਦੇ ਇੱਥੇ ਆਏ।
ਹਾਂਜੀ, ਹਾਂਜੀ।
ਬੜੀ ਖੁਸ਼ੀ ਹੋਈ। ਜਿਹੜਾ ਬੰਦਾ ਇੱਥੇ ਆਊਗਾ ਨਾ, ਉਹ ਆਪਾਂ ਆਫਰ ਆਪਣਾ ਉਹ ਚੱਲਣ ਡਿਆ ਜਿਹੜਾ ਪਿੱਛੋਂ ਵਾਲਾ ਵੀ 1000 ਰੁਪਈਆ, ਉਹਨੂੰ ਆਪਾਂ ਉਹ ਜਿਹੜੀ ਪ੍ਰਿੰਸੀਪਲ ਅਮਾਊਂਟ ਵੱਡੀ ਰਕਮ ਚੋਂ ਆਪਾਂ ਛੱਡਾਂਗੇ ਉਹਨੂੰ।
ਛੱਡਾਂਗੇ।
ਚਲੋ ਹੁਣ ਉਹ ਆਫਰ ਆਪਣਾ ਕਰਕੇ ਹੋਰ ਵੀ ਲੋਕੀ ਦੇਣ ਡਏ, ਚੰਗੀ ਗੱਲ ਆ, ਦੇਣਾ ਚਾਹੀਦਾ।
ਹਾਂਜੀ।
ਵਧੀਆ ਆਫਰ ਆ। ਦੋ ਡੰਗ ਚੋ ਲੇ ਫਿਰ ਆਪਣੀ ਗਰੰਟੀ।
ਗਰੰਟੀ ਖਤਮ।
ਠੀਕ ਨਹੀਂ ਗੱਲ? ਇੱਥੇ ਆਓ ਤਸੱਲੀ ਕਰਕੇ, ਸਾਈ ਉਦੋਂ ਪਾਓ ਜਦੋਂ ਤੁਹਾਡੇ ਪੂਰਾ ਮਨ ਪਸੰਦ ਆ।
ਵਾਹ ਜੀ ਵਾਹ।
ਸਾਈ ਪਾ ਕੇ ਬਾਅਦ ਦੇ ਵਿੱਚ ਪੰਜ ਛੇ ਬੰਦੇ ਗੱਡੀ 'ਚ ਆ ਜਾਂਦੇ ਮੁੜ ਕੇ, ਹਨਾ? ਫੇਰ ਬਲਕਾਰਿਆ ਤੂੰ ਵੀ ਵੇਖ, ਸਰਦਾਰਿਆ ਤੂੰ ਵੀ ਵੇਖ, ਮੁੜ ਕੇ ਕਹਿ ਦਿੰਦੇ ਆ ਵੀ ਕੋਈ ਕਹਿੰਦਾ ਨਿੱਕੀ, ਕੋਈ ਕਹਿੰਦਾ ਵੱਡੀ। ਜਦੋਂ ਸਾਈ ਪੈ ਗਈ, ਸਾਈ ਜਦੋਂ ਪੈ ਜਾਂਦੀ, ਅਸੀਂ ਡੰਗਰ ਇੱਕ ਪਾਸੇ, ਮੈਂ ਤੇ ਕਹਿ ਦਿੰਦਾ ਮੁੜ ਕੇ ਵੀ ਵਿਕ ਗਿਆ।
ਵਿਕ ਗਿਆ, ਬਿਲਕੁਲ ਜੀ।
ਜਾਂ ਤੇ ਹੁਣ ਤਿੰਨਾਂ ਚੌਂ ਕੋਲ ਸਾਈ ਪਵਾਈ ਹੋਵੇ ਤੇ ਫੇਰ ਤੇ ਬੰਦਾ ਇੱਕ ਨੇ ਲੈਣੀ ਲਈ, ਦੂਜੇ ਨੇ ਲੈ ਲਈ।
ਦੂਜੇ ਨੇ ਲੈ ਲਈ।
ਤੇ ਮੈਨੂੰ ਤੇ ਕੋਈ 500 ਰੁਪਈਆ ਪਾ ਦੇ, ਆਪਾਂ ਕਹਿ ਦਿੰਦੇ ਵਿਕ ਗਈ ਮੱਝ, ਵਿਕ ਗਈ। ਸਾਈ ਪਾ ਕੇ ਮੁੜ ਕੇ ਨਾ ਇਦਾਂ ਕਰਿਆ ਕਰੋ, ਸਾਈ ਪਾਉਣ ਤੋਂ ਪਹਿਲਾਂ ਵੇਖ ਲਿਆ ਕਰੋ, ਜਦੋਂ ਸਾਈ ਪੈ ਗਈ ਮੱਝ ਤੁਹਾਡੀ ਆ।
ਵਾਹ ਜੀ ਵਾਹ, ਬਿਲਕੁਲ।
ਉਹ ਛੋਟੀ ਹੋਵੇ, ਵੱਡੀ ਹੋਵੇ, ਜੇ ਕਿਸੇ ਨੂੰ ਇਤਬਾਰ ਹੈ ਤੇ ਇੱਥੇ ਨਾ ਪਾਓ ਸਾਈ, ਇੱਥੇ ਆ ਕੇ ਫੇਰ ਮੱਝ ਵੇਖ ਲਓ ਤੇ ਆਪਾਂ ਕਰੀਏ।
ਹਾਂ, ਆ ਜਾਓ ਜੀ, ਆ ਜਾਓ। ਲਿਆ ਵੀ ਸ਼ੰਭੂ, ਆ ਜਾ।
ਇਹ ਸੰਦੀਪ ਸਿੰਘ ਦੂਜਾ ਸੂਆ ਝੋਟੀ ਆ। ਹਾਂਜੀ। ਨਾ ਕੋਈ ਇਹਦਾ ਸਿੰਗ ਬਣਿਆ, ਸੱਚੀ ਮੁੱਚੀ ਦੂਜੇ ਵੱਡੀ ਝੋਟੀ ਤੇ ਰੋਹਤਕ ਤੋਂ ਬੰਦਿਆਂ ਲਿਆਂਦੀ ਏ।
ਠੀਕ ਆ।
ਤਿੰਨ ਮਹੀਆਂ ਲਿਆਂਦੀ ਆ ਉਹਨਾਂ ਨੇ ਪਿਛਲੇ ਸਾਲ। ਚਲੋ ਮੁੜ ਕੇ ਚਾਅ ਚੂ ਲੋਕਾਂ ਦਾ ਛੇਤੀ ਲੱਥ ਜਾਂਦਾ। ਤੇ ਬਾਅਦ ਦੇ ਵਿੱਚ ਅਗਲੇ ਸੂਏ ਸਾਨੂੰ ਦੇ ਦਿੰਦੇ ਆ। ਸਿੰਗਲ ਹੱਡੀ ਜਿੱਦਾਂ ਫੌਜੀ ਸਾਹਿਬ ਆਂਹਦੇ ਹੁੰਦੇ, ਵੇਖ ਲਓ, ਸਿੰਗਲ ਹੱਡੀ। ਕੱਦ ਵੇਖ ਲਓ ਕਿੱਡਾ ਵਾ ਆਪਣੀ। ਚਲੋ 6 ਫੁੱਟ ਤੋਂ ਵੱਧ ਹਾਈਟ ਆ ਮੇਰੀ ਥੋੜ੍ਹੀ ਜਿਹੀ, ਤੇ ਫੇਰ ਵੀ ਵੱਡੀ ਮੱਝ ਆ। ਜਦੋਂ ਬੰਦਾ ਲਾਗੇ ਖਲੋਂਦਾ ਨਾ, ਮੱਝ ਦੀ ਹਾਈਟ ਦਾ ਉਦੋਂ ਪਤਾ ਲੱਗ ਜਾਂਦਾ।
ਬਿਲਕੁਲ।
ਜਿਹੜਾ ਵਪਾਰੀ ਬੰਦਾ ਲਾਗੇ ਖਲੋਂਦਾ, ਜੇ ਇੱਥੇ ਕੁ ਜੇ ਥਾਪੀ ਮਾਰੀਏ ਨਾ, ਇੱਥੇ ਕੁ ਜੇ, ਫੇਰ ਉਹ ਮੀਡੀਅਮ 'ਚ ਹੁੰਦੀ ਆ। ਇੱਥੇ ਥਾਪੀ ਵੱਜਣ ਡਈ, ਵੱਡੀ ਮੱਝ ਆ।
ਵੱਡੀ ਮੱਝ ਆ।
ਤੇ ਦੁੱਧ ਇਹਦੇ ਥੱਲੇ ਆ ਬੱਚਾ ਵੇਖ ਲਓ, ਅਜੇ ਸਾਰੇ ਨੂੰ 8 ਕੁ ਦਿਨ ਹੋਏ ਸੂਈ ਨੂੰ। ਤਾਜ਼ਾ ਕੱਟਾ ਆ।
12 ਲੀਟਰ ਦੁੱਧ ਹੋਊਗਾ।
12 ਕਿਲੋ।
ਦੋ ਡੰਗ ਚੋ ਕੇ ਬੰਦੇ ਤਸੱਲੀ ਕਰਕੇ ਖੜਨ। ਚਵਾਈ ਕਹਿੰਦੀ ਵੀ ਮੈਨੂੰ ਹੀ ਲੱਗੀ ਆ।
ਬਸ।
12 ਲੀਟਰ ਦੁੱਧ, ਐਡੀ ਐਡੀ ਮੋਟੀ ਚਵਾਈ। ਖੋਲ੍ਹੀਂ ਭਾ।
ਖੋਲੋ ਜੀ, ਆ ਜਾਓ ਜੀ।
ਚਾਰੂ ਚੂਰੂ ਪੂਰੀ ਆ।
ਨੀਲੀ ਅੱਜ ਫੇਰ ਲੈ ਕੇ ਆਂਦੇ ਹੈ ਜੀ।
ਨੀਲੀ ਲਿਆਈ ਦੀ, ਨੀਲੀ ਹੁਣ ਲੱਭਦੀਆਂ ਘੱਟ ਆ, ਹੁਣ ਨੀਲੀਆਂ ਦੇ ਖਿਡਾਰੀ ਬੜੇ ਹੋ ਗਏ, ਕੋਈ ਸਮਾਂ ਸੀ ਸੰਧੂ ਨੀਲੀ ਲਿਆਉਂਦਾ ਹੁੰਦਾ ਸੀ। ਹੁਣ ਨੀਲੀ ਚਲੋ ਉਦੋਂ ਲੋਕਾਂ ਨੂੰ ਬਹੁਤਾ ਪਤਾ ਨਹੀਂ, ਮੈਂ ਤੇ ਇਹਨਾਂ ਕੋਲ ਲੈ ਲੈ ਕੇ ਨੀਲੀਆਂ ਮਾਲਵੇ 'ਚ ਤੇ ਪਤਾ ਨਹੀਂ ਕਿੰਨੀਆਂ ਘੱਲਤੀਆਂ।
ਹੁਣ ਤਾਂ ਪਤਾ ਹੀ ਕੰਮ।
ਹਾਂ, ਲੋਕਾਂ ਨੂੰ ਅਸੀਂ ਕਹਿਣਾ ਇਹ ਚਿੱਟੇ ਮੂੰਹ ਵਾਲੀ ਆ, ਇਹ ਗਾੜੀ ਵੇਚਦੀ ਨਹੀਂ ਆ, ਤੇ ਉਹ ਮਾਲਵੇ ਦੇ ਵਿੱਚ ਉਹਦੀ ਪੂਰੀ ਡਿਮਾਂਡ ਹੁੰਦੀ ਸੀ। ਬਹੁਤ ਨੀਲੀ ਵੇਚੀ ਸੰਦੀਪ।
ਬਹੁਤ ਨੀਲੀ ਵੀ, ਸਹੀ ਗੱਲ ਆ ਜੀ।
ਹਾਂ, ਇਹ ਗੱਲ ਹੈਗੀ ਆ, 16, 17, 18 ਦੇ ਲਾਗੇ ਬੰਨੇ ਬੜੀ ਨੀਲੀ।
ਬਹੁਤ ਚੰਗੀ ਮੈਂਹ ਬਾਈ ਜੀ, ਥਣ ਥੁਣ ਬੜਾ ਵਧੀਆ ਲੱਗਾ ਨਾ।
ਚਲੋ ਟਾਈਮ ਟੂਮ ਤੇ ਥੋੜ੍ਹਾ ਬਹੁਤਾ ਹੀ ਲਾਇਆ ਹੀ ਆ ਮੈਂ।
ਬਿਲਕੁਲ, ਬਿਲਕੁਲ, ਟਾਈਮ ਤਾਂ ਬਾਈ ਜੀ ਫਿਰ ਲਾਣਾ ਪੈਂਦਾ ਜੀ।
ਤੇ ਉਦਾਂ ਇਹ ਆ ਵੱਡੀ ਝੋਟੀ ਹੈ, ਕਿਸੇ ਗੱਲੋਂ ਖੁੰਝੀ ਨਹੀਂ ਆ। ਤੇ ਚਵਾਈ ਤੇ ਕਿਤੇ ਬੰਬ ਹੀ ਆ ਨਾ ਇਹਨੂੰ।
ਅੱਛਾ ਜੀ।
ਬਹੁਤੀ ਮੋਟੀ ਚਵਾਈ, ਕਿਤੇ ਮੁੱਠ ਨਹੀਂ ਪੁੱਟਣ ਦਿੰਦੀ ਝੋਟੀ।
ਲੈ ਸ਼ੰਭੂ ਰੱਖ।
ਤਾਜੀ ਸੂਈ ਆ, ਦੁੱਧ 14, 15, 14, 15 ਲੀਟਰ ਕੱਢੂਗੀ। ਬਾਕੀ ਜੇ ਖਸਮ ਕੋਈ ਪਿੱਛੇ, ਇੱਧਰ ਉੱਠੀ, ਉੱਠੀ ਮਾੜਾ ਜਿਹਾ, ਇੱਧਰ ਮਾਰ ਸ਼ੰਭੂ, ਆ ਵੇਖ।
ਆ ਵੇਖੋ।
ਆ ਕਾਰਗਲ ਆ, ਆਹ ਚੌਕਰ ਆ, ਸੂੜੀ ਆ, ਆ ਵੜੇਵੇਂ ਵਾਲੀ ਆ, ਉਧਰ ਪਈ ਜੇ ਉਹ ਦੂਜੀ ਕੌੜੀ ਖਲ।
ਕੌੜੀ ਖਲ।
ਉਹ ਚਾਰ ਪਿਆ, ਜੋ ਕੋਈ ਮੰਗੇ ਉਹੋ ਹੀ ਇਹਨਾਂ ਨੂੰ ਤੇ ਦੂਜੀ ਗੱਲ ਆ, ਕਾੜ੍ਹੇ ਕੂੜੇ ਨਹੀਂ ਅਸੀਂ ਦਿੰਦੇ।
ਦਈਦਾ। ਦਈਦਾ ਕਿ।
ਮੂੰਹ 'ਚ ਹੱਥ ਨਹੀਂ ਸੰਦੀਪ ਸਿੰਘ, ਮੈਂ ਥੋੜ੍ਹੇ ਕੀਤੇ ਡੰਗਰ ਤੇ ਕਦੀ ਨਾ, ਮੇਰਾ ਟਾਈਮ ਹੀ ਇੰਨਾ ਵੀ ਜਿੰਨਾ ਕੁਝ ਹੈਗਾ ਵੰਡ ਵੁੰਡ ਸਿਰ ਤੇ ਹੀ ਆ। ਤੇ ਕਿਤੇ ਆਪਣੀ ਲੀਵਰ ਲਾਵਰ ਟੌਨਿਕ ਭਾਵੇਂ ਕਿਸੇ ਮੱਝ ਨੂੰ ਦੇ ਦਈਏ, ਨਹੀਂ ਤੇ ਕਾੜ੍ਹਾ ਸ਼ਾੜ੍ਹਾ ਸਾਡਾ ਦੇਣ ਦਾ ਟਾਈਮ ਨਹੀਂ। ਇੱਥੇ ਕੋਈ 5-6 ਦਿਨ ਰਵੇ ਤੇ ਕਾੜ੍ਹਾ ਉਹਨੂੰ ਦਈਏ, ਕੋਈ ਦੋ ਰਾਤਾਂ ਰਹਿੰਦੀ, ਕੋਈ ਇੱਕ ਤੇ ਕਾੜ੍ਹਾ ਕੀ ਦੇਣਾ।
ਬਿਲਕੁਲ ਜੀ।
ਤੇ ਇਹ ਸੰਦੀਪ ਸਿੰਘ ਝੋਟੀ ਵੱਡੀ ਆ, ਉਦਾਂ ਝੋਟੀ ਦੇ ਜਿੰਨਾਂ ਦੀ ਮਰਜ਼ੀ ਵੇਚ ਦਈਏ, ਪਰ ਚਲੋ ਆਪਾਂ ਨਾ ਪਿਛਲੀ ਵੀਡੀਓ 'ਚ ਵੀ ਰੇਟ ਜਾਇਜ਼ ਰੱਖੇ ਤੇ ਹੁਣ ਵੀ ਆਪਾਂ ਜਾਇਜ਼ ਹੀ ਦੇਣੀ ਆ। ਤੇ ਕਾਜ ਹੈ ਨਹੀਂ ਇਹਦੇ 'ਚ ਕੋਈ ਵੀ, ਇੱਥੇ ਆ ਕੇ ਬੰਦਾ ਜਿਹੜਾ ਮਰਜ਼ੀ ਜਿੰਨੇ ਦਿਨ ਮਰਜ਼ੀ ਤਸੱਲੀ ਕਰੀ ਜਾਵੇ, ਕੋਈ ਗੱਲ ਨਹੀਂ, ਆਪਣਾ ਹੀ ਤੁਹਾਡਾ ਘਰ ਆ, ਭਾਵੇਂ ਰਾਤ ਰਹੋ, ਭਾਵੇਂ ਆਓ ਵੀ ਨਾ, ਉਦਾਂ ਹੀ ਲੈ ਜਾਓ, ਤਾਂ ਵੀ ਆਪਣੀ ਗਰੰਟੀ ਆ। ਇਹ ਆਪਾਂ ਹਾਂ ਨਾ 1,27,000 ਦੀ ਝੋਟੀ 35 ਦੀ ਵਿਕਦੀ, 40 ਦੀ, ਵੱਡੀ ਹੈ ਝੋਟੀ।
ਦੇਣੀ ਹੈ, ਚਲੋ। ਵੱਡੀ ਆ।
ਉਧਰ ਦੀ ਆ, ਦੇਸੀ ਨਹੀਂ।
ਚਲੋ। ਤੇ ਨੀਲੀ ਇਹ ਗੱਭਣ ਹੈ ਜੀ?
ਨੀਲੀ ਸੰਦੀਪ ਸਿੰਘ ਤੀਜੇ ਸੂਏ ਨੈਟ ਸੂਈ ਆ।
ਅੱਛਾ, ਸੂਈ ਆ।
ਕੋਈ ਇਹਨੂੰ ਨਹੀਂ, ਗੱਭਣ ਆ।
ਅੱਛਾ, ਗੱਭਣ।
ਇਹਨੂੰ ਕੋਈ ਇਹ ਨਾ ਕਹਿ ਦੇ ਵੀ ਸਿੰਗ ਵੱਡਾ ਵਾ ਚੌਥੇ ਜਾਂ ਕਿੱਦਾਂ, ਨੈਟ ਤੀਜੇ ਸੂਏ ਨੇ ਸੂਣਾ। ਬੜੀ ਚੰਗੀ ਮੱਝ ਆ ਤੇ ਚੰਗੇ ਦੁੱਧ ਵਾਲੀ, ਥੋੜ੍ਹੀ ਜਿਹੀ ਹੈ ਕੱਚੀ ਤੇ ਮੇਰਾ ਇਰਾਦਾ ਪਹਿਲਾਂ ਵੀ ਨਹੀਂ ਪਾਉਣੀ। ਹੁਣ ਮੈਂ ਚੱਲ ਡੰਗਰ ਦੂਜੇ, ਇੱਕ ਮੱਝ ਕੱਲ੍ਹ ਵਿਕੀ, ਇੱਕ ਪਰਸੋਂ ਵਿਕੀ ਤੇ ਸਮਾਨ ਇਦਾਂ ਆਉਂਦਾ ਜਾਂਦਾ ਰਹਿੰਦਾ ਤੇ ਥਣ ਥੁਣ ਬੜੀ ਕੁਆਲਿਟੀ ਦਾ ਮਹੀਂ ਦਾ। ਤੇ ਵੇਖ ਲਓ ਵੀ ਬਰੀਕੀਆਂ ਕਿੰਨੀਆਂ ਮਹੀਂ ਦੇ ਵਿੱਚ। ਅੱਖ ਵੇਖੋ ਇਹਦੀ, ਆਹ ਮੱਥੇ ਵਾਲਾ ਪਟਾ, ਲੱਤਾਂ ਸਾਰੀਆਂ ਨਿਸ਼ਾਨੇ।
ਸਾਰੇ ਨਿਸ਼ਾਨੇ ਮਾਰੇ। ਸਾਰੇ ਨਿਸ਼ਾਨੇ।
ਕੁੱਟ ਕੁੱਟ ਕੇ ਭਰੀਆਂ। ਤੋਰੀਂ ਵੀਰ।
ਖੋਲੋ ਜੀ। ਗੋਡਿਆਂ ਤੇ ਕਰੋ ਨਿਸ਼ਾਨ।
ਹੈਂ?
ਗੋਡਿਆਂ ਤੇ ਕਰੋ ਨਿਸ਼ਾਨੇ।
ਮੈਂ ਨਾ ਵੇਖੋ ਨਿਸ਼ਾਨੀ ਓ ਨਿਸ਼ਾਨੀ ਹੋਈ ਪਈ ਹੈ। ਤੇ ਦੂਜੀ ਗੱਲ ਆ ਵੀ ਚੀਪਾ ਚੂਪਾ ਬੜਾ ਪੋਲਾ। ਤੀਜੀ ਗੱਲ ਆ ਵੀ ਚਾਰੂ ਬੜੀ ਹੈ।
ਚਾਰੂ ਬੜੀ।
ਤੂੜੀ ਵੀ ਖਾਈ ਜਾਂਦੀ।
ਬਿਲਕੁਲ, ਬਿਲਕੁਲ।
ਉਹਨੂੰ ਮਰਜ਼ੀ ਲੱਕੜ, ਲੋਹਾ, ਲੁੱਕ, ਬਜਰੀ ਸਭ ਲੰਘਾਈ।
ਪਸ਼ੂ ਜਿਹੜਾ ਚਾਰੂ ਅਕਸਰ ਦੁੱਧ ਵੀ ਬਾਈ ਉਹਨੇ ਦੇਣਾ ਹੈ ਕਿ ਨਹੀਂ?
ਚਾਰੂ ਡੰਗਰ ਵੇਖੋ, ਇਹਨੇ ਬਣਨਾ ਬੜੀ।
ਬਣਨਾ ਪੂਰੀ ਪੂਰੀ ਬਣੋਗੇ।
ਤੇ ਮਹੀਂ ਦਾ ਚੀਪਾ ਚੂਪਾ ਬੜਾ ਪੋਲੀ ਟਿੱਪਣਿਆਂ ਤੇ ਵੱਡੀ ਮੱਝ ਆ, ਇਹ ਨਾ ਕੋਈ ਨਿੱਕੀ ਨਾ ਸਮਝੇ। ਬਾਕੀ ਨੀਲੀ ਰਾਵੀ ਚ ਆ ਸਿੰਗ ਜਿਹੜਾ ਇਹ ਅਸਲ ਪਹਿਲੋਂ ਇਹੋ ਹੀ ਸਿੰਗ ਹੁੰਦਾ ਸੀ।
ਹਾਂਜੀ, ਹਾਂਜੀ।
ਹਨਾ? ਹੁਣ ਥੋੜ੍ਹੇ ਟੀਕੇ ਟਾਕੇ ਉਹੋ ਜਿਹੇ ਆ ਗਏ, ਕੁੰਡੀਆਂ ਕਰਤੀਆਂ। ਉਹ ਐਡੀ ਖੁੱਲ੍ਹੇ ਸਿੰਗ ਵੀ ਨਹੀਂ ਆ ਵੀ ਚਲੋ ਵਧੀਆ ਮੱਝ ਜੱਚਦੀ ਆ ਪੂਰੀ। ਤੇ ਬਾਕੀ ਪ੍ਰਿੰਟ ਤੇ ਬਹੁਤ ਸੋਹਣਾ ਤੇ ਬਾਡੀ ਸਟਰਕਚਰ ਵੀ, ਕੱਲੀ ਚਿੱਟਿਆਂ ਪੈਰਾਂ ਵਾਲੀ ਨੀਲੀ ਨਹੀਂ ਹੁੰਦੀ।
ਬਸ ਜੀ ਬਸ।
ਉਹਦਾ ਢਾਂਚਾ ਢੂੰਚਾ ਵੀ ਮਹੀਂ ਦਾ ਵੇਖਣਾ ਪੈਂਦਾ ਵਾ। ਬਾਕੀ ਚਲੋ, ਬੜੇ ਬੰਦੇ ਜਿਹੜੇ ਸਾਨੂੰ ਕਹਿ ਦਿੰਦੇ ਨੀਲੀ ਦੀ ਮਹੀਂ ਦੇ ਦਿਓ, ਨੀਲੀ ਦੀ ਲਿਆ ਦਿਓ, ਨੀਲੀ ਲੈਣੀ ਆ, 8 ਲੀਟਰ ਵਾਲੀ ਨੀਲੀ ਲਿਆ ਕੇ ਚਿੱਟਿਆਂ ਪੈਰਾਂ ਵਾਲੀ ਕੀ ਕਰਨੀ ਆ? ਦੁੱਧ ਵੇਖਿਆ ਕਰੋ, ਕਈ ਗ੍ਰੇਡਰ ਮੱਝਾਂ ਵੱਧ ਦੁੱਧ ਕੱਢ ਦਿੰਦੀਆਂ। ਬਾਕੀ ਇਹਦਾ ਜਿਹੜਾ ਢਾਂਚਾ ਨਾ ਅਸੀਂ ਤੇ ਉਹ ਵੇਹਨੇ ਆ, ਕੱਲਾ ਮੈਂ ਮੂੰਹ ਮਾਂਹ ਚਿੱਟਾ ਨਹੀਂ ਵੇਂਹਦਾ। ਆਪਾਂ ਅੱਜ ਦੇ ਵੇਖਣ ਡਏ ਆ, ਉਹ ਸ਼ੌਕਤ ਡੋਗਰ ਦੀਆਂ ਵੀਡੀਓ ਵੇਖਣ ਡਏ ਨੀਲੀ ਤੇ ਆਪਾਂ ਬੜੀ ਸਰਚ ਕੀਤੀ ਆ।
ਸਹੀ, ਸਹੀ ਗੱਲ ਹੈ।
ਨੀਲੀ ਦਾ ਚਲੋ ਸਾਰਾ ਗਿਆਨ ਤੇ ਨਹੀਂ, 80 ਕੁ ਪਰਸੈਂਟ ਆਪਾਂ ਨੂੰ ਨੀਲੀ ਬਾਰੇ ਗਿਆਨ ਹੈਗਾ। ਤੇ ਵੇਖ ਵਿਚਾਰ ਕੇ ਲਈਦੀ ਆ, ਕਈਆਂ ਦੇ ਅਗਲੇ ਪੈਰ ਚਿੱਟੇ ਨਹੀਂ ਹੁੰਦੇ ਤੇ ਬਾਕੀ ਢਾਂਚਾ ਸਾਰਾ ਹੀ ਨੀਲੀ ਵਾਲਾ ਹੁੰਦਾ। ਤੇ ਲੋਕ ਕਹਿੰਦੇ ਨੀਲੀ 'ਚ ਨਹੀਂ ਆਉਂਦੀ, ਪਰ ਇਹ ਚਲੋ ਜੇ ਕਿਸੇ ਨੇ ਪੰਜ ਕਲਿਆਣੀ ਵੀ ਲੈਣੀ, ਉਹ ਵੀ ਇਹਦੇ ਸਾਰੇ ਗੁਣ ਹੈਗੇ। ਸੰਦੀਪ ਸਿੰਘ, ਝੋਟੀ ਦੇ ਜੇ ਸੂਈ ਹੋਵੇ ਤੇ ਭਾਵੇਂ ਡੇਢ ਵੀ ਮੁੱਲ ਕਰ ਲਈਏ ਤਾਂ ਵੀ ਵਿਕਦੀ ਆ। 30 ਦੀ ਦੇ ਦਈਏ।
ਕਰ ਦਿਓ ਛੋਟ।
ਜਾਇਜ਼ ਹੀ ਆ ਕੰਮ ਉਦਾਂ।
ਕਰ ਦਿਓ ਖੁੱਲ੍ਹੀ ਛੋਟ।
ਛੋਟ ਕਰ ਕੁਰ ਕੇ ਨਾ ਤੇ ਇਹ ਤੋਂ ਸਸਤੀ ਕਿਤੇ ਨਹੀਂ ਮਿਲਣੀ। ਇਹ ਗੱਭਣ ਇਹਨਾਂ ਦੀ ਦੇਣੀ, ਜੇ ਸੂ ਪਈ ਤੇ ਫੇਰ ਵੱਧ ਮੁੱਲ ਕਰਾਂਗੇ। 1,20,000 ਦੀ ਅੱਜ ਮਹੀਂ ਦੇਣੀ ਆ, ਛੋਟ ਹੀ ਕਰਨੀ ਜੇ। ਬਾਕੀ ਜਿਹੜਾ ਲੈ ਜਾਊਗਾ ਜਾ ਕੇ ਨਫਾ ਵੀ ਭਾਵੇਂ ਲੈ ਲੇ, ਵਪਾਰੀ ਵੀ ਲੈ ਜੇ, ਸਾਂਭ ਕੇ ਮਹੀਂ ਜਿੱਦਣ ਪੂਰੀ ਤਿਆਰ ਹੋ ਗਈ, ਅਸੀਂ ਵੀ ਉਦਣ 35-40 ਦੀ ਵੇਚ ਦੇਣੀ।
ਠੀਕ ਹੈ।
ਆਹੋ, ਵੀ ਜਿੱਥੇ ਟਿਕਾਉਣਾ ਹੀ ਆ, ਕੀ ਕਰੀਏ।
ਹਾਂਜੀ। ਆਹਾ ਜੀ।
ਸੰਦੀਪ ਸਿੰਘ, ਵੇਖ ਕਿੱਡੀ ਲੰਮੀ ਲੰਮੀ ਝੋਟੀ ਆ, ਇਹ ਤੀਜੇ ਸੂਏ ਸੂਈ ਆ। ਕੱਟੀ ਇਹਦੇ ਮਗਰ ਹੈਗੀ ਅਰਜਨ ਕੁੰਗੜ ਦੀ।
ਅੱਛਾ ਜੀ।
ਆਪਾਂ ਨੂੰ ਜੋ ਮਾਲਕਾਂ ਦੱਸਿਆ। ਦੁੱਧ ਦੇ ਥੱਲੇ 13 ਕੁ ਲੀਟਰ ਸੀ, ਪਰਸੋਂ ਗਾਈ ਇਹਨੇ, ਥੋੜ੍ਹਾ ਜਿਹਾ ਨਾ ਆਣ ਕੇ ਚਿੱਤ ਜਿਹਾ ਲਾਇਆ ਮਹੀਂ ਨੇ। ਹੁਣ ਚਲੋ 11.5, ਆਪਾਂ ਦੁੱਧ ਨਾ ਸਾਰੀਆਂ ਮੱਝਾਂ ਦਾ ਉਹ ਦੱਸਣਾ ਵੀ ਜਿਹੜਾ ਹੈਗਾ ਆ।
ਹੈਗਾ।
ਦੁੱਧ ਦਾ ਆਪਣਾ ਕੋਈ ਝੂਠ ਨਹੀਂ, ਉਹ ਜਿਹੜੀਆਂ ਮੱਝਾਂ ਜਾਂਦੀਆਂ, ਉਹ ਵੀ ਲੋਕਾਂ ਨੂੰ ਪੁੱਛੀਦਾ ਫੋਨ ਕਰਕੇ ਤੇ ਉਹ ਕਹਿੰਦੇ ਵੀ ਇੱਕ ਪਿਛਲੇ ਮੱਝ ਉਦਣ 88,000 ਮੁੱਲ ਪਾਇਆ ਸੀ, ਉਹ ਘੱਲੀ ਸੀ ਸੁਧਾਰ ਫਤਿਹਗੜ੍ਹ ਚੂੜੀਆਂ ਲਾਗੇ।
ਹਾਂਜੀ।
ਅੱਜ ਮੈਂ ਪੁੱਛਿਆ ਉਹਨਾਂ ਨੂੰ, ਮੈਂ ਆਂਹਦੇ ਵੀ ਬਿਲਕੁਲ ਵਧੀਆ, ਪੁੱਛੀਦਾ ਮੁੜ ਕੇ। ਚਲੋ ਕਿਤੇ ਕੋਈ ਗਲਤ ਮਲਤ ਪੈ ਜੇ, ਉਹਦੇ ਨਾਲ ਕੰਪਰੋਮਾਈਜ਼ ਵੀ ਕਰੀਦਾ। ਅੱਛਾ, ਇਹ ਥੱਲੇ ਹੁਣ ਦੁੱਧ 12 ਤੋਂ ਅੰਦਰ ਹੀ ਆ।
ਅੱਛਾ ਜੀ।
11 ਤੋਂ ਵੱਧ ਹੋਊ, 12 ਤੋਂ ਅੰਦਰ ਹੋਊ ਤੇ ਚਵਾਈ ਚੁਈ ਬੜੀ ਚੰਗੀ, ਵੱਡੀ ਮਹੀਂ ਖੋਲ੍ਹੀਂ ਵੀ।
ਖੋਲੋ ਬਾਈ ਜੀ, ਖੋਲੋ।
ਤੇ ਕੱਟੀ ਇਹਦੀ ਤਾਜ਼ੀ ਆ, ਮਤਲਬ ਆਹ ਵੇਖ ਲਓ ਕੱਟੀ।
ਆਹ ਕੱਟੀ ਆ।
ਬਿਲਕੁਲ ਸੋਹਣੀ ਕੱਟੀ ਆ। ਤੇ 15 ਦਿਨਾਂ ਦੇ ਅੰਦਰ ਅੰਦਰ ਹੋਊ।
ਅੱਛਾ ਜੀ, ਠੀਕ ਹੈ।
ਅਰਜਨ ਕੁੰਗੜ ਦੀ ਦੱਸੀ ਉਹਨਾਂ ਨੇ। ਵੱਡੀ ਮਹੀਂ ਉਧਰ ਦੀ, ਦੇਸੀ ਨਹੀਂ ਆ। ਪੂਰਾ ਕੱਦ ਕੁੱਦ ਆ, ਪਤਲੇ ਚੰਮ ਦੀ ਆ। ਥੋੜ੍ਹੀ ਆਣ ਕੇ ਨਾ ਤਹਿ ਜਿਹੀ ਮਾਰ ਗਈ ਮਹੀਂ। ਕਰ ਜਾਂਦੀਆਂ।
ਲੈ ਸ਼ੰਭੂ, ਇਹ ਵੀ ਚੈੱਕ ਕਰਾ।
ਬਾਕੀ ਹਾਂ, ਜਿਸ ਹਿਸਾਬ ਨਾਲ ਮੱਝ ਦੀ ਬਾਡੀ ਨਾ, ਬਹੁਤਾ ਮੁੱਲ ਨਹੀਂ ਆ, ਹਿਸਾਬ ਦਾ ਰੱਖਿਆ ਕੰਮ ਇਹਦਾ।
ਨਹੀਂ, ਮੱਝ ਵੱਡੀ ਆ ਪੂਰੀ। ਠੀਕ ਹੈ ਜੀ।
ਚੰਗੀ ਆ ਨਾ?
ਬਹੁਤ ਚੰਗੀ।
ਹਾਂ, ਬਾਡੀ ਬੂਡੀ, ਧੜ ਧੁੜ ਚੰਗਾ, ਧੌਣ ਲੰਮੀ ਆ ਮਹੀਂ ਦੀ, ਬੇਲ ਬੂਲ ਬੜੀ ਸੋਹਣੀ ਆ। ਤੇ ਦੁੱਧ ਵਾਲੀ ਆ।
ਦੁੱਧ ਵਾਲੀ ਮੈਂਹ ਜੀ।
ਚਲੋ ਜੇ ਸੰਦੀਪ ਸਿਆਂ 12 ਲੀਟਰ ਵੀ ਮਹੀਂ ਜਿਹੜੀ ਆ, ਉਹ ਚੰਗੀ ਭਲੀ ਦੁੱਧ ਕਰਦੀ ਆ। ਹਰ ਇੱਕ ਮਹੀਂ ਥੋੜ੍ਹਾ 12 ਕੱਢੀ ਜਾਂਦੀ ਆ। ਹੁਣ ਚਲੋ ਆਪਾਂ ਸਾਡੇ ਵਰਗੇ ਵੀ ਵੀਡੀਓ 'ਚ ਕਹੀ ਜਾਂਦੇ ਆ।
ਹਾਂਜੀ।
ਬਹੁਤਾ ਨਹੀਂ ਤੇ 12 ਤੇ ਦੇ ਹੀ ਦਊਗੀ। 12 ਲੀਟਰ ਦੁੱਧ ਵਾਹਵਾ ਹੀ ਹੋ ਜਾਂਦਾ ਵਾ।
ਵਾਹਵਾ ਹੋ ਜਾਂਦਾ ਜੀ।
ਥੋੜ੍ਹਾ ਨਹੀਂ ਹੁੰਦਾ 12 ਲੀਟਰ ਦੁੱਧ। ਤੇ ਆ ਵੇਖੋ ਕਿੱਦਾਂ ਦਾ ਡਿਜ਼ਾਈਨ ਦਾ ਮਹੀਂ ਦਾ।
ਕੱਟ ਵਾਲਾ ਲੇਵਾ ਜੀ।
ਕੱਟ ਵਾਲਾ ਲੇਵਾ ਤੇ ਦੁੱਧ ਵਾਲਾ ਚੰਮ ਲੱਗਾ ਇਹਨੂੰ ਪਤਲਾ। ਇਹ ਸੰਦੀਪ ਸਿਆਂ ਮੁੱਲ ਜੋ ਮਰਜ਼ੀ ਕਰੀ ਜਾਈਏ, ਜਾਇਜ਼ ਹੀ ਦੇ ਦੇਣੀ ਆ ਇਹ 1,22,000 ਦੀ।
1,22,000 ਦੀ, ਚਲੋ।
ਛੋਟ ਛਾਟ ਕਰ ਦਾਂਗੇ, ਬਾਕੀ ਕੋਈ ਸਹੁੰ ਨਹੀਂ ਖਾਧੀ।
ਹਾਂਜੀ, ਉਹਨੇ ਫੋਨ ਫਾਨ ਲਾਇਆ ਜੇ।
ਇੱਥੇ ਬੰਦੇ ਜਿਹੜੇ ਆ ਜਾਂਦੇ ਨਾ, ਜਦੋਂ ਬਈ ਕੇ ਚਾਹ ਚੂਹ ਪੀਈ ਦੇ, ਆਪਣਾ ਸੁਭਾਅ ਸੰਦੀਪ ਸਿੰਘ ਇਦਾਂ ਦਾ, ਮੁੜ ਕੇ ਅਸੀਂ ਤੇ ਵਪਾਰ ਤੇ ਭੁੱਲ ਹੀ ਜਾਂਦੇ, ਕੱਲਾ ਪਿਆਰ ਹੀ ਰਹਿ ਜਾਂਦਾ। ਤੇ ਇੱਥੇ ਕੱਲ੍ਹ ਵੀ ਭਾਊ ਆਏ ਤੇ ਬਿਲਕੁਲ ਥੋੜ੍ਹੇ ਜਿਹੇ ਮਾਰਜਨ ਤੇ ਮੱਝ ਨੂੰ ਦੇ ਦਿੱਤੀ ਆ।
ਆ ਜਾਓ ਜੀ, ਇਹ ਗੱਭਣ ਹੈ ਬਾਈ ਜੀ, ਸੂਈ?
ਨਹੀਂ, ਮੱਝ ਸੂਈ ਆ, ਵੇਖ ਇੱਧਰ ਕੁੜੀਆ ਵੀ JCB ਜਿੱਡੀ ਮੱਝ।
ਜੀ, ਵਾਕਈ JCB ਹੈ।
ਹੈਂ? ਇਹ ਮੈਂ ਇੱਕੇ ਘਰੋਂ ਜੋੜਾ ਮਹੀਆਂ ਦਾ ਲਿਆ ਸੀ, ਇੱਕ ਵੇਚ ਦਿੱਤੀ ਆ ਗੱਭਣ ਸੀ। ਤੇ ਮੇਰੇ ਕੋਲ ਵੀਡੀਓ ਵੀ ਹੈਗੀ, ਸਾਰਾ ਕੁਝ। ਇਹ ਇੱਕ ਗੱਡੀ 'ਚ ਦੋਵੇਂ ਮਹੀਆਂ ਨਹੀਂ ਆਈਆਂ।
ਨਹੀਂ ਆਈਆਂ।
ਨਿੱਕੇ ਹੱਥੀਂ ਮੈਂ ਦੋ ਕੀਤੇ, ਮੈਂ ਕਿਹਾ ਚਲੋ ਰੁਪਈਆ 1200-1300 ਦੇ ਦਾਂਗੇ ਉਹਨੂੰ, ਪਰ ਆਪਾਂ ਰਿਸਕ ਨਹੀਂ ਲਿਆ। ਦੂਜੀ ਮੱਝ ਗੱਭਣ ਕਰਕੇ ਮੈਂ ਦੋਵਾਂ ਗੱਡੀਆਂ 'ਚ ਦੋ।
ਫਸ ਜਾਣੇ ਭਾਈ ਜੀ, ਵੱਡੀਆਂ ਮਹੀਆਂ ਵਾ।
ਉਹ ਵੀ ਵੱਡੀ ਤੇ ਇਹ ਵੀ ਵੱਡੀ। ਹਾਂ। ਇਹਦੇ ਥੱਲੇ ਜਿਹੜਾ ਹੁਣ ਦੁੱਧ ਚੋਣ ਵਾਲਾ ਨਾ ਸੰਦੀਪ, ਕੋਈ ਦੋ ਡੰਗ ਮੇਰਾ ਵੀਰ ਆ ਜੇ ਤੇ ਮੈਨੂੰ ਬੜੀ ਖੁਸ਼ੀ ਹੋਊਗੀ ਵੀ ਆਣ ਕੇ ਉਹਨੇ ਮੇਰੀ ਮੱਝ ਵੇਖੀ ਹੈ ਵੀ ਵਾਕਿਆ ਹੈਗੀ ਆ। ਇਹਦੇ ਥੱਲੇ ਦੁੱਧ 14 ਲੀਟਰ ਦੁੱਧ ਪੱਕਾ ਵਾ।
14 ਕਿਲੋ।
ਪਰ ਅਜੇ ਇਹਨੂੰ ਸੂਈ ਨੂੰ ਕਿਹੜੇ ਦਿਨ ਹੋਏ, ਉਹ ਇਹਦਾ ਬੱਚਾ ਹੀ। ਵੱਧ ਤੋਂ ਵੱਧ 15 ਦਿਨ।
15 ਦਿਨ।
ਨਾ ਇਹਨੇ ਅਜੇ ਮੈਲਾ ਮਾਰਿਆ, ਨਾ ਅਜੇ ਦੁੱਧ ਤੇ ਪੂਰੀ ਮੱਝ ਨੇ, ਬਹੁਤਾ ਨਹੀਂ ਤੇ ਦੁੱਧ ਇਹਨੇ 2 ਲੀਟਰ ਹੋਰ ਨਾ 16 ਲੀਟਰ ਦੁੱਧ ਕਰੂਗੀ। ਚਵਾਈ ਬਹੁਤੀ ਪੋਲੀ ਆ।
ਠੀਕ ਆ।
ਤੇ ਗ੍ਰੇਡਡ ਨੀਲੀ ਤੇ ਪਾਕਿਸਤਾਨੀ ਨਸਲ ਜੇ, ਅੱਖ ਬਿੱਲੀ ਤੇ ਚੱਡੇ ਤੇ ਨਿਸ਼ਾਨ। ਜਿਹੜੇ ਬੰਦੇ ਆਂਹਦੇ ਨਾ ਪਾਕਿਸਤਾਨੀ ਇਦਾਂ ਦੀਆਂ ਹੁੰਦੀਆਂ ਨਾ।
ਇਦਾਂ ਦੇ ਹੁੰਦੇ ਆ ਬਾਈ।
ਤੇ ਫਿਕਸ ਚੱਡਾ। ਖੋਲ੍ਹੀਂ ਵੀਰ।
ਖੋਲੋ ਜੀ।
ਕੋਈ ਚੱਡਾ ਜਦੋਂ ਤੁਰੂਗੀ ਵੇਖੀਂ ਕਿਤੇ ਐ ਕਿਤੇ ਵਾ ਭਰਦਾ ਵੀ ਉਧਰ ਉਧਰ ਨਹੀਂ, ਐ ਪੂਰਾ ਨਾਲ।
ਚੰਗੀ ਮੈਂਹ, ਵੱਡੀ ਮੈਂਹ।
ਵੱਡੀ ਮੱਝ ਆ। ਬੰਦੇ ਆਪਣੇ ਮਿੱਤਰ ਆ ਜਿਨ੍ਹਾਂ ਕੋਲ ਮੈਂ ਲਈ ਆ, ਤੇ ਪਿਛਲੇ ਸੂਏ ਉਹ ਦੂਜੀ ਜਿਹੜੀ ਗੱਭਣ ਮਹੀਂ ਉਹਨਾਂ ਨੂੰ ਮੈਂ ਹੀ ਦਿੱਤੀ। ਐਤਕੀਂ ਫਿਰ ਉਹਨਾਂ ਕੋਲ ਮੈਂ ਹੀ ਲਿਆਂਦੀ ਤੇ ਇਹ ਮੱਝ ਵੀ ਉਹਨਾਂ ਕੋਲ ਸੂਈ ਚਲੋ ਲਿਆਂਦੀ ਆਪਾਂ, ਤੇ ਸਾਰੀਆਂ ਉਹਨਾਂ ਕੋਲ 20-20 ਲੀਟਰ ਵਾਲੀਆਂ ਮੱਝਾਂ।
ਠੀਕ ਆ।
ਵੇਖਿਓ ਮੱਝ।
ਲਓ ਜੀ।
ਇਹਨੇ ਮਹੀਂ ਨੇ 16-17, 16-17 ਲੀਟਰ ਦੁੱਧ ਦੇਣਾ ਆ। ਜੇ ਕੋਈ ਵੰਡ ਵੁੰਡ ਸੁੱਟੂਗਾ ਤੇ ਵੰਡ ਇਹਨੂੰ ਵੀ ਭਾਵੇਂ 10 ਕਿਲੋ ਪਾ ਦਿਓ, ਖਾ ਜਾਂਦੀ ਏ। ਵੇਖੋ ਇੱਧਰ।
ਇਹ ਚੰਗੀ ਮੈਂਹ ਜੀ।
ਮਹੀਂ ਜਿੱਦਾਂ ਗੱਭਣ ਹੁੰਦੀ ਏਦਾਂ ਚੌੜੀ ਹੋਈ ਅਕਸਰ।
ਤੁਰਨ ਨਹੀਂ ਜ਼ਿਆਦਾ ਮੈਂਹ।
ਡੰਗਰ ਵੇਖ ਚੱਡਾ ਕਿੱਡਾ ਸੋਹਣਾ ਇਹਦਾ।
ਦੱਸਦੀ ਏ ਬਾਈ ਜੀ।
ਦੱਸਦੀ ਕਿ ਨਹੀਂ? ਮਹੀਂ ਦੇ ਐ ਜਿੱਦਾਂ ਕਿ ਵੀ ਫੱਟੀ ਵਾਲਾ ਚੱਡਾ ਇਹਨੂੰ ਬਿਲਕੁਲ, ਇਹਨੂੰ ਨਾ ਕੋਈ ਮਸਟੈਟਸ ਹੋਣੀ ਆ। ਆ ਗੱਡੀ ਨਾਲ ਮਾਰ ਕੇ ਨਾ ਮੂੰਹ ਜਿਹਾ ਉੱਤੋਂ ਛਿੱਲ ਲਿਆ ਮਹੀਂ ਨੇ। ਤੇ ਰਹੀ ਇਹ ਸੰਗਲ ਤੇ ਉੱਥੇ ਵੀ ਉਦਾਂ। ਪਾਉ ਫੋਰਸ ਕਰ ਲੈਂਦੀ।
ਕਰ ਲਓ ਜੀ, ਕਰ ਲਓ।
ਵੇਖ ਸੰਦੀਪ ਸਿੰਘ ਕਿੱਦਾਂ ਦਾ ਚੱਡਾ ਮਹੀਂ ਨੂੰ ਤੇ ਥਣ ਕਿਹੜਾ ਲੱਗਾ। ਇੰਨਾ ਮਾਲ ਵੀ ਨਹੀਂ ਪਾਉਂਦੇ ਵੀ ਮਹੀਆਂ ਦਰਕੀ ਜਾਣ, ਵੇਖ ਲਾ ਫੇਰ ਵੀ।
ਕਿਹੜਾ ਥਣ ਹੋਊਗਾ ਜੀ?
ਮਤਲਬ ਇਹ ਸਖਤ ਫੋਰਸ ਕਰਨ ਡਈ ਆ ਮੱਝ, ਹੈਂ। ਇਹ ਥਣ ਜਿਹੜਾ ਵੀ ਮੇਰੀ ਮਹੀਂ ਨੂੰ ਮਤਲਬ ਲੱਗ ਗਿਆ, ਉਹ ਹੈ ਹੀ ਨਹੀਂ ਦੁਨੀਆ ਤੇ ਕਿ ਕੰਮ ਆਪਾਂ ਉਹ ਕਹਿਣਾ ਨਾ ਵੀ ਜਿਹੜਾ ਇਹਨੂੰ ਥਣ ਲੱਗਾ, ਉਹ ਹੋਰ ਕਿਸੇ ਨੂੰ ਲੱਗ ਹੀ ਨਹੀਂ ਸਕਦਾ।
ਲੱਗ ਹੀ ਨਹੀਂ।
ਹੈਂ?
ਬਿਲਕੁਲ ਜੀ।
ਸੁੰਬਾ ਥਣ ਲਾ ਲਓ, ਇਹਨੂੰ ਮੁੱਠੀ ਥਣ ਲਾ ਲਓ। ਪਰ ਇੱਕ ਗੱਲ ਹੈਗੀ ਆ, ਨਸਲ ਵਾਲੀ ਮਹੀਂ ਜੇ।
ਦੁੱਧ ਵਾਲੀ ਮੈਂਹ। ਨਸਲ, ਨਸਲ।
ਆ ਵੇਖ ਲਓ।
ਚੌੜਾਈ ਵੇਖ ਲਓ, ਲੈ
ਕਿੱਡਾ ਚੌੜਾ ਚੱਡਾ ਵਾ ਤੇ ਸੁਭਾਅ ਸੁਭੂ ਵੀ ਬੜਾ ਚੰਗਾ। ਭਾਵੇਂ 20 ਮਹੀਆਂ ਦੇ ਵਿੱਚ ਇਹਨੂੰ ਬੱਚਾ ਲਾ ਕੇ ਚੋ ਲੋ, ਲੱਤ ਤੇ ਕੀ ਇਹਨੇ ਪੂਛ ਵੀ ਨਹੀਂ ਜੇ ਮਾਰਨੀ।
ਬਿਲਕੁਲ।
ਇੱਥੇ ਜਿੱਥੇ ਖਲੋ ਗਈ, ਉੱਥੇ ਖਲੋਤੀ ਰਹਿਣਾ ਇਹਨੇ, ਹਿੱਲਣਾ ਤੱਕ ਨਹੀਂ। ਬੜੀ ਠੰਡੇ ਜਿਹੇ ਸੁਭਾਅ ਦੀ ਮਹੀਂ ਆ। ਚੱਲ ਗੰਢ ਦੇ ਦੇ, ਕੋਈ ਨਹੀਂ। ਤੇ ਹੋਰ ਦਾ ਕੋਈ ਸਿੰਗ ਸੁੰਗ ਵੀ ਨਹੀਂ ਬਣਿਆ, ਜਿੱਦਾਂ ਦੀ ਹੈਗੀ ਉਦਾਂ ਦੀ ਆ।
ਹਾਂਜੀ।
ਤਾਂ ਦੇ ਦਈਏ ਉਦਾਂ ਦੁੱਧ ਦੇ ਹਿਸਾਬ ਨਾਲ ਤੇ ਮੱਝ ਕਹਿੰਦੀ ਆ ਵੀ ਮੈਨੂੰ 1.5 ਦੀ ਵੇਚ। ਤੇ ਜੇ ਭੈਣ ਭਰਾਵਾਂ ਦਾ ਸੋਚੀਏ ਤੇ ਫੇਰ ਆਖੀਦਾ ਵੀ ਚਲੋ ਜਿੱਦਾਂ ਆਪਾਂ ਥੋੜ੍ਹੀ ਜਿਹੀ ਭਾਅ 'ਚ ਲਈ ਆ, ਭਾਅ 'ਚ ਦੇ ਦਈਏ। ਰੱਸੇ ਬੰਨ੍ਹਣੇ ਸੌਖੇ ਤੇ ਸੰਗਲ ਥੋੜ੍ਹੇ ਜਿਹੇ ਔਖੇ ਹੁੰਦੇ। ਤੇ ਸੰਦੀਪ, ਦੁੱਧ ਦਾ ਨਾ ਉਹ ਮੇਰਾ ਆਪਣਾ ਫਰਕ ਹੋਊ, ਦੁੱਧ 14 ਹੀ ਲੀਟਰ ਆ ਮਹੀਂ ਥੱਲੇ। ਜਿਹੜਾ ਮਰਜ਼ੀ ਬੰਦਾ ਵੇਖ ਲੇ, ਜੇ 4 ਕੁ ਦਿਨ ਰਹਿ ਗਈ ਤੇ ਦੁੱਧ 2 ਲੀਟਰ ਹੋਰ ਵਧਾ ਦੂਗੀ।
ਬਿਲਕੁਲ ਜੀ।
ਤੇ ਇਹ ਆਪਾਂ ਮਹੀਂ ਦੇ ਦਈਏ 1 ਲੱਖ ਤੇ 40 ਹਜ਼ਾਰ ਦੀ।
ਚਲੋ।
ਕਰ ਦਈਏ ਮਾਣ ਤਾਣ ਵਾਹਵਾ ਵਿੱਚੋਂ। ਮਗਰਲਾ ਪੀਸ ਆ। ਮੱਝ ਸੰਦੀਪ 40 ਦੀ ਵੀ ਸਸਤੀ ਆ। ਜੇ ਕੋਈ ਡੇਅਰੀ ਡੂਰੀ ਵਾਲਾ ਬੰਦਾ ਮੱਝ ਇਹੋ ਜਿਹੀ, ਜੇ ਕਿਸੇ ਦੇ ਘਰ ਜਾਈਏ ਤੇ ਲੋਕ ਇਹੋ ਜਿਹੀਆਂ ਦਾ 1.75 ਲੱਖ ਰੁਪਈਆ ਮੰਗਦੇ ਆ।
ਮੰਗਦੇ, ਮੰਗਦੇ।
ਕਿਸੇ ਕੋ ਬੰਨੇ ਰਹੀ ਥੋੜ੍ਹਾ ਮਹੀਂ, ਵੇਖ ਕੁੜੇ ਕਿੱਡੀ ਚੌੜੀ ਮੱਝ ਆ ਤੇ ਉੱਚੀ ਲੰਮੀ, ਸਾਰਾ ਕੁਝ ਹੀ ਚੰਗਾ, ਇਹਦੇ 'ਚ ਕੋਈ ਉਹ ਕਮੀ ਤੇ ਹੈ ਹੀ ਨਹੀਂ ਕਿਸੇ ਪਾਸੇ, ਦੁੱਧ ਵੀ ਪੂਰਾ। ਇਹ ਸੰਦੀਪ ਸਿੰਘ 1 ਲੱਖ ਤੇ 32 ਹਜ਼ਾਰ ਦੀ ਮਹੀਂ ਦੇਣੀ।
1 ਲੱਖ 32 ਹਜ਼ਾਰ, ਠੀਕ।
ਹਾਂ, ਘਸਾ ਘਸਾਈ ਜ਼ਿਆਦੀ ਨਹੀਂ ਹੋਣੀ, ਥੋੜ੍ਹਾ ਬਹੁਤਾ ਮਾਣ ਤਾਣ ਚਲੋ ਕਰਾਂਗੇ, ਉਹ ਸਾਰੀਆਂ ਚੋਂ ਹੀ ਕਰਾਂਗੇ। ਤੇ ਬਾਕੀ ਚਲੋ ਵੀਰਾਂ ਅਗਾੜੀ ਇਹੋ ਬੇਨਤੀ ਹੈ ਸਾਰਿਆਂ ਅਗਾੜੀ ਵੀ ਤੁਸੀਂ ਪਿਆਰ ਬੜਾ ਕਰਦੇ ਜੇ ਤੇ ਕੋਸ਼ਿਸ਼ ਅਸੀਂ ਵੀ ਕਰਦੇ ਆਂ ਵੀ ਤੁਹਾਡੀਆਂ ਜਿਹੜੀਆਂ ਉਮੀਦਾਂ ਉੱਤੇ ਅਸੀਂ ਖਰੇ ਉਤਰੀਏ।
ਬਿਲਕੁਲ ਜੀ।
ਸਾਫ ਸੁਥਰਾ ਕੰਮ ਕਰੀਏ, ਬੜਾ ਯਤਨ ਕਰਦੇ ਆਂ, ਪਰ ਵਪਾਰ ਆ, ਕਿਸੇ ਵੇਲੇ 19 21 ਹੋ ਜਾਂਦੀ, ਕਿਉਂਕਿ ਦੂਜੇ ਘਰ ਦਾ ਮਾਲ ਹੁੰਦਾ, ਇਹ ਕਿਹੜੀਆਂ ਸਾਡੀਆਂ।
ਬਿਲਕੁਲ ਜੀ।
ਤੇ ਇਹ ਓਨਾ ਕੁ ਚਲੋ ਜੇ ਕੋਈ ਸਾਡੇ ਕੋਲ ਗੁਨਾਹ ਹੋ ਜਾਂਦਾ, ਉਹਦੇ ਅਸੀਂ ਤੁਹਾਡੇ ਤੋਂ ਗੁਸਤਾਖੀ ਮੰਗਦੇ ਆਂ। ਤੇ ਪਿੰਡ ਪੁੰਡ ਦੱਸਿਆ ਨਹੀਂ ਆਪਾਂ ਪਹਿਲੋਂ, ਦੱਸ ਦੀਂ ਮਾੜਾ ਜਿਹਾ, ਲਿਖ ਦੀਂ ਤੂੰ।
ਹਾਂਜੀ।
ਪਿੰਡ ਹੈਗਾ, ਨਾਂ ਹੈਗਾ ਮੁਖਵਿੰਦਰ ਸਿੰਘ ਸੰਧੂ, ਪਿੰਡ ਜੇਠੂਵਾਲ ਆ, ਜ਼ਿਲ੍ਹਾ ਅੰਮ੍ਰਿਤਸਰ ਆ। ਫੋਨ ਨੰਬਰ ਹੈਗਾ 98148 98174, 78886 22956। ਗੋਲਡਨ ਗੇਟ ਤੋਂ 10 ਕਿਲੋਮੀਟਰ, ਅੰਮ੍ਰਿਤਸਰ ਦੇ ਬਿਲਕੁਲ ਪੈਰਾਂ 'ਚ ਹੀ ਆ। ਸਾਰਿਆਂ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।